ਵਾਹਿਗੁਰਜੀ ਕਾ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਫਤਿਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹਪੁਰਬ ਨੂੰ ਲੈ ਕੇ ਬਟਾਲਾ ਸ਼ਹਿਰ ਦੇ ਵਿੱਚ ਦੇਸ਼ ਪਰ ਅਤੇ ਵਿਦੇਸ਼ਾਂ ਤੋਂ ਵੱਡੀ ਗਿਣਤੀ 'ਚ ਸੰਗਤਾਂ ਆਮਦ ਹੁੰਦੀਆਂ ਹਨ ਅਤੇ ਰੌਣਕਾਂ ਬਟਾਲਾ ਸ਼ਹਿਰ ਵਿੱਚ ਲੱਗਦੀਆਂ ਹੁੰਦਾ ਅਤੇ ਸੰਗਤਾਂ ਦੂਰੋਂ ਦੂਰੋਂ ਸੰਗਤਾਂ ਇਸ ਵਿਆਹਪੁਰਬ ਤੇ ਪਹੁੰਚਦੀਆਂ ਹਨ ਕਈਆਂ ਵਿੱਚ ਅਜਿਹੇ ਸ਼ਰਾਰਤੀ ਵੀ ਲੋਕ ਹੁੰਦੇ ਹਨ ਜਿਨ੍ਹਾਂ ਨੂੰ ਨੱਥ ਪਾਉਣ ਲਈ ਅੱਜ ਬਟਾਲਾ ਐਸ.ਡੀ.ਐਮ ਨੂੰ ਸਤਕਾਰ ਕਮੇਟੀ ਪੰਜਾਬ ਲੋ ਇੱਕ ਮੰਗ ਪੱਤਰ ਦਿੱਤਾ ਗਿਆ ਅਤੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਕਿ ਇਸ ਜੋੜ ਮੇਲੇ 'ਚ ਜੇਕਰ ਕੋਈ ਵੀ ਨੌਜਵਾਨ ਜਾਂ ਸ਼ਰਾਰਤੀ ਅੰਸਰ ਟੈਕਟਰ ਟਰਾਲੀਆਂ ਜਾਂ ਹੋਰ ਢੰਗ ਨਾਲ ਪੁੱਲੜਬਾਜੀ ਕਰਦਾ ਹੈ ਤਾਂ ਉਸ ਖਿਲਾਫ ਕੜੀ ਤੋਂ ਕੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਵਿਸ਼ੇਸ਼ ਕਰ ਉਹਨਾਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਧਾਰਮਿਕ ਦਿਹਾੜੇ ਨੂੰ ਲੈ ਕੇ ਸ਼ਹਿਰ ਭਰ 'ਚ ਸ਼ਰਾਬ ਦੇ ਠੇਕੇ ਅਤੇ ਮੀਟ ਦੀਆਂ ਦੁਕਾਨਾਂ ਬੰਦ ਦੇ ਆਦੇਸ਼ ਜਾਰੀ ਕੀਤੇ ਜਾਣ। ਉਸ ਦੇ ਨਾਲ ਹੀ ਜੋ ਟਰੈਕਟਰ ਉੱਤੇ ਗਾਣੇ ਲਾਉਂਦੇ ਹਨ ਜੋ ਕਿ ਟਰੈਕਟਰ ਉੱਪਰ ਗਾਣੇ ਲਾਉਂਦੇ ਹਨ ਤਾਂ ਉਸਾਂ ਉਹਨਾਂ ਨੂੰ ਵੀ ਕਾਨੂੰਨ ਉੱਪਰ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹਪੁਰਬ ਦੇ ਨੇੜੇ ਆਉਂਦਿਆਂ ਹੀ ਸਤਕਾਰ ਕਮੇਟੀ ਨੇ ਬਟਾਲਾ ਐਸਡੀਐਮ ਨੂੰ ਮੰਗ ਪੱਤਰ ਦਿੱਤਾ। ਹੁੱਲੜ ਬਾਰੀਆਂ ਨੂੰ ਨੱਥ ਪਾਈ ਜਾਵੇ। ਵਿਆਹਪੁਰਬ ਦੇ ਜੋੜ ਮੇਲੇ ਦੌਰਾਨ ਸ਼ਰਾਬ ਦੇ ਠੇਕੇ ਅਤਿ ਹਾਤੇ ਬੰਦ ਰੱਖੇ ਜਾਣ। ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸਰਕਾਰ ਕਮੇਟੀ ਆਲ ਇੰਡੀਆ ਵੱਲੋਂ ਦਾਸ ਬੰਬੀਰ ਸਿੰਘ ਮੁਸ਼ਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਕਾਰ ਕਮੇਟੀ ਵੱਲੋਂ ਮੰਗ ਪੱਤਰ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪ੍ਰੋਗ ਦੇ ਸੰਬੰਧ ਵਿੱਚ ਐਸ.ਡੀ.ਐਮ ਬਟਾਲੇ ਨੂੰ ਦਿੱਤਾ ਗਿਆ ਹੈ ਅਸੀਂ ਹਰ ਸਾਲ ਦੀ ਤਰ੍ਹਾਂ ਮੰਗ ਕਰਦੇ ਆ ਰਹੇ ਹਾਂ ਕਿ ਇਹ ਜਿਹੜਾ ਸ਼ਹਿਰ ਹੈ ਬੜਾ ਪਵਿੱਤਰ ਸ਼ਹਿਰ ਹੈ ਤੇ ਇਤਿਹਾਸਿਕ ਸ਼ਹਿਰ ਹੈ ਇੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਵਿਆਹ ਦੇ ਸਮੇਂ ਆਏ ਸਨ ਜਿਹੜਾ ਵਿਆਹ ਪ੍ਰੋਗ 29 ਦੇ 30 ਤਰੀਕ ਨੂੰ ਮਨਾਇਆ ਜਾਂਦਾ ਹੈ ਇਥੇ ਕਈ ਨੌਜਵਾਨ ਬੱਚੇ ਹੁਲੜਬਾਜ਼ੀਆਂ ਬਹੁਤ ਕਰਦੇ ਹਨ ਭੰਗੜੇ ਪਾਉਂਦੇ ਹਨ ਜੀ ਦੇ ਲਾ ਕੇ ਕਈ ਸ਼ਰਾਬੀ ਕੇ ਬਹੁਤ ਜ਼ਿਆਦਾ ਹੁਲੜਬਾਜ਼ ਹੁਲੜਵਾਰੀਆਂ ਕਰਦੇ ਨੇ ਭੰਗੜੇ ਪਾਉਂਦੇ ਹਨ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਜਥੇਬੰਦੀ ਵੱਲੋਂ ਵੀ ਬੇਨਤੀ ਵੀ ਕਰਦੇ ਤੇ ਤਾਰਨਾ ਵੀ ਕਰਦੇ ਆ ਕਿ ਬਾਜ਼ ਆ ਜਾਓ ਨਾ ਇੱਥੇ ਆਣ ਕੇ ਹੁਲੜਬਾਜ਼ੀਆਂ ਕਰੋ ਤੇ ਨਾ ਇੱਥੇ ਭੰਗੜੇ ਪਾਓ ਤੇ ਨਾਲ ਹੀ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਜਿਹੜੇ ਇੱਥੇ ਸ਼ਰਾਬ ਦੇ ਠੇਕੇ ਸ਼ਹਿਰ ਦੇ ਵਿੱਚ ਹਨ ਅਵਲ ਦੇ ਸ਼ਹਿਰ ਤੋਂ ਬਾਹਰ ਕੱਢ ਦੇਣੇ ਚਾਹੀਦੇ ਹਨ ਕਿਉਂਕਿ ਬੜਾ ਪਵਿੱਤਰ ਸ਼ਹਿਰ ਇਹ ਸ਼ਹਿਰ ਪਵਿੱਤਰ ਸ਼ਹਿਰ ਹੈ ਪਰ ਇੱਥੇ ਜਦੋਂ ਸਤਕਰਤਾਰੀਆਂ ਦੇ ਗੁਰਦੁਆਰਾ ਸਾਹਿਬ ਦੇ ਨਦੀਕ 메ਨ ਗੇਟ ਜਿਹੜਾ ਕੰਧ ਸਾਹਿਬ ਨੂੰ ਜਾਂਦਾ ਰਸਤਾ ਉਹਦੇ ਲਾਗੇ ਦੋ ਤਿੰਨ ਠੇਕੇ ਨੇ ਤੇ ਸ਼ਰਾਬ ਵਾਲੇ ਹਾਤੇ ਨੇ ਮੀਟ ਵਾਲੇ ਹਾਤੇ ਨੇ ਉਥੇ ਜਿਹੜੀਆਂ ਵਾ ਉਦੋਂ ਪਿਛਲੇ ਸਾਲ ਵੀ ਸਾਨੂੰ ਦਾਗ ਫੇਰਦੀ ਪੈ ਗਈ ਸੀ ਕਿਉਂਕਿ ਦਾਗ ਤਾਂ ਫੇਰਨੀ ਪੈ ਗਈ ਇਹ ਸਰਕਾਰ ਦੇ ਮੰਗ ਪੱਤਰ ਦੇਣ ਦੇ باوجود ਵੀ ਸ਼ਰਾਬ ਦੇ ਠੇਕੇ ਖੁੱਲੇ ਸਾਨ ਅਸੀਂ ਸਰਕਾਰ ਨੂੰ ਜਿਹੜਾ ਮੁੱਖ ਮੰਤਰੀ ਹੈ ਮੌਜੂਦਾ ਉਹਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਕਹਿੰਦੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਆ ਕਿ ਜਿਹੜੀ ਸ਼ਰਾਬ ਕੀ ਨਿਸ਼ਾਨੀ ਹੈ ਜਾਂ ਤੁਹਾਨੂੰ ਇਹਦੇ ਵਿੱਚ ਜ਼ਿਆਦਾ ਬੈਨੀਫਿਟ ਜ਼ਿਆਦੀ ਕਮਾਈ ਹੁੰਦੀ ਹੈ ਜਾਂ ਕਰਤਾ ਕਰਕੇ ਤੁਸੀਂ ਸ਼ਰਾਬ ਦੇ ਠੇਕੇ ਖੋਲੇ ਨੇ ਕਿਉਂਕਿ ਸ਼ਰਾਬ ਪੀਤੀ ਹੋਈ ਡਰਾਈਵਰ ਦਾ ਤੁਸੀਂ ਪ੍ਰਸ਼ਾਸਕੀ ਚਲਾਨ ਕੱਢ ਦਿੰਦਾ ਹੈ ਤੇ ਜੇ ਸ਼ਰਾਬ ਮਾੜੀ ਹੈ ਸ਼ਰਾਬ ਪੀਂਦੇ ਨਾਲ ਐਕਸੀਡੈਂਟ ਹੁੰਦੇ ਨੇ ਗਾੜੀ ਗਲੋਜ ਹੁੰਦੇ ਨੇ ਕਤਲ ਹੋ ਜਾਂਦੇ ਨੇ ਤੇ ਇਹ ਵੀ ਬੰਦ ਹੋਣੀ ਚਾਹੀਦੀ ਹੈ ਜੇ ਤੁਸੀਂ ਨਸ਼ਾ ਮੁਕਤ ਕਰਨਾ ਚਾਹੁੰਦੇ ਹਨ ਤੇ ਅਸੀਂ ਨਾਲ ਹੀ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਤੁਹਾਡੀ ਮੀਡੀਆ ਰਾਈ ਕਿ ਜਿਹੜੇ ਵੀ ਹੁਲੜਬਾਜ਼ ਬੱਚੇ ਇੱਥੇ ਆਣ ਕੇ ਹੁਲੜਬਾਜ਼ੀਆਂ ਕਰਦੇ ਨੇ ਟਰੈਕਟਰ ਤੇ ਆਣ ਕੇ ਸ਼ੋਅ ਸ਼ਰਾਬਾ ਕਰਦੇ ਨੇ ਭਾਵੇਂ ਉਹ ਟਰੈਕਟਰ ਤੁਹਾਨੂੰ ਬੌਂਡ ਕਰਨੇ ਪੈ ਜਾਣ ਜ਼ਰੂਰ ਕਰਿਓ ਜਾਂ ਉਹਨਾਂ ਦੇ ਚਲਾਨ ਕੱਟ ਕੇ ਥਾਣਿਆਂ ਦੇ ਅੰਦਰ ਬੰਦ ਕਰਨੇ ਪੈ ਜਾਣ ਜ਼ਰੂਰ ਕਰਿਓ ਕਿਉਂਕਿ ਅੱਜ ਜਿਹੜੇ ਹਾਲਾਤ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਕਰ ਰਹੇ ਨੇ ਉਹ ਮਾਪਿਆਂ ਦਾ ਵੀ ਫਰਜ਼ ਬਣਦਾ ਹੈ ਪਹਿਲ ਤੇ ਆਧਾਰ ਤੇ ਕਿ ਬੱਚਿਆਂ ਨੂੰ ਸਮਝਾ ਕੇ ਕਲੀਏਗੇ ਇੱਥੇ ਆਣ ਕੇ ਸੇਵਾ ਕਰੋ ਤੇ ਸਿਮਤ ਕਰਿਓ ਪਾਰੋਂ ਆਣ ਕੇ ਇੱਥੇ ਬਹੁਤ ਸ਼ੋਸ਼ਰਾਬਾ ਕਰਦੇ ਨੇ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਬਿਲਕੁਲ ਕਮਰ ਕਸੇ ਕੇਤੇ ਹਨ ਜੇਕਰ ਸਾਨੂੰ ਲੜਬਾਜ ਵਜ ਗਈ ਪਰ ਕੇ ਪ੍ਰਸ਼ਾਸਨ ਇਹ ਨਾ ਗੱਲ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ ਅਸੀਂ ਕਦੀ ਵੀ ਲਿਆਜ ਲਿਆਜੀ ਨਹੀਂ ਕਰਾਂਗੇ ਪਿਛਲੇ ਸਾਲ ਹੀ ਸਾਨੂੰ ਠੇਕੇ ਸ਼ਰਾਬ ਦੇ ਆਪ ਬੰਦ ਕਰਾਉਣੇ ਪੈਗੇ ਡਾਂ ਵੀ ਫੇਰ ਨਹੀਂ ਪੈਗੀ ਪਰ ਜੇਕਰ ਐਰ ਕੀ ਸ਼ਰਾਬ ਦੇ ਠੇਕੇ ਠੇਕੇਦਾਰਾਂ ਨੇ ਖੋਲੇ ਅਸੀਂ ਉਨ੍ਹਾਂ ਦੇ ਉੱਪਰ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ ਕੋ ਕਿ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਦਿੱਤਾ ਹੈ ਪੰਜਾਬ ਸਰਕਾਰ ਤੱਕ ਅਸੀਂ ਗੱਲ ਮੀਡੀਆ ਰਾਹੀਂ ਪਹੁੰਚਾ ਰਹੇ ਹਾਂ ਇਹ ਪਹਿਲ ਦੇ ਆਧਾਰ ਤੇ ਚੀਜ਼ਾਂ ਇਥੋਂ ਬੰਦ ਹੋਣੀਆਂ ਚਾਹੀਦੀਆਂ ਨੇ ਸ਼ਰਾਬ ਦੇ ਠੇਕੇ ਮੀਟ ਦੇ ਹਾਤੇ ਬੀੜੀ ਸਿਗਰ ਤਮਾਕੂ ਬਿਲਕੁਲ ਇਹ ਤੋਂ ਬੰਦ ਹੋਣੇ ਚਾਹੀਦੇ ਨੇ ਇਹ ਸਾਡੀ ਇਕੱਲੇ ਦੀ ਮੰਗ ਨਹੀਂ ਹੈ ਇਹ ਸਾਰੀ ਸੰਗਤ ਦੀ ਮੰਗ ਹੈ ਸਾਰੀ ਸੰਗਤ ਵੱਲੋਂ ਇਹ ਮੰਗ ਕਰਦੇ ਆ ਕਿ ਤੁਰੰਤ ਇਹ ਚੀਜ਼ਾਂ ਤੋਂ ਬੰਦ ਕੀਤੀਆਂ ਜਾਣ ਤੇ ਨਾਲ ਹੀ ਜਿਹੜਾ ਇਥੋਂ ਦਾ ਐਮ.ਐਲ.ਏ ਹੈ ਸ਼ਹਿਰੀ ਉਹ ਇਹ ਕਿਉਂਕਿ ਆਪਣੇ ਫਰਜ਼ ਪੂਰੇ ਨਿਭਾਉਣ ਜੇਕਰ ਉਹ ਫਰਜ਼ ਨਹੀਂ ਨਿਭਾਉਂਦਾ ਕਿ ਗੁਰਨਾਨਕ ਪਾਸ਼ਾ ਦਾ ਵਿਆਹ ਪਰਵਾ ਆ ਰਿਹਾ ਇਥੇ ਕਿਉਂਕਿ ਬਜਾਰਾਂ ਦੇ ਵਿੱਚ ਕੂੜਾ ਕਰਕਟ ਜਿਹੜਾ ਵਾ ਉਹ ਸਫਾਈ ਕਰਨ ਵਾਲੇ ਕਰਮਚਾਰੀ ਕਦੀ ਵੀ ਸਫਾਈ ਨਹੀਂ ਕਰਦੇ ਨਾ ਕਲੀ ਪਾਉਂਦੇ ਨੇ ਉਹਨਾਂ ਵੱਲ ਜ਼ਰੂਰ ਧਿਆਨ ਦੇ ਕੇ ਇਹ ਸ਼ਹਿਰ ਨੂੰ ਸਾਫ਼ ਸੁਥਰਾ ਵੀ ਰੱਖਿਆ ਜਾਵੇ ਤੇ ਨਾਲ ਵਧੀਆ ਤਰੀਕੇ ਦੇ ਨਾਲ ਜਿਹੜਾ ਨਗਰ ਕੀਰਤਨ ਇਥੇ ਕੱਢਿਆ ਜਾਂਦਾ ਸਮਾਗਮ ਹੁੰਦੇ ਹਨ ਉਹ ਕੀਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵੇਖੋ ਇਹ ਜੇ ਨੌਜਵਾਨ ਮੰਨਣ ਗਿਆ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਅਸੀਂ ਸਮਝਾਂਗੇ ਉਹ ਵੀ ਫੌਸਲੇ ਤੇ ਚੱਲਦੇ ਨੇ ਉਹਨਾਂ ਦੇ ਦੱਸੇ ਮਾਰਗ ਤੇ ਚੱਲਦੇ ਨੇ ਜੇ ਉਹ ਨਹੀਂ ਚੱਲਣਗੇ ਫਿਰ ਉਹ ਗੁਰੂ ਘਰ ਦੀ ਮਾਰ ਖਾਂਗੇ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੇ ਘਰ ਨਹੀਂ ਆ ਕੇ ਆਉਂਦਾ ਉਹ ਤਾਂ ਗੁਰੂ ਦੀ ਖੁਸ਼ੀ ਲੈ ਕੇ ਜਾਂਦਾ ਜਿਹੜਾ ਉੱਚਾ ਹੋ ਕੇ ਆਉਂਦਾ ਇੱਥੇ ਆਣ ਕੇ ਹੁਲੜਬਾਜ਼ੀਆਂ ਕਰਦਾ ਉਹ ਫਿਰ ਮਾਰਿਆ ਜਾਂਦਾ ਉਹਦੇ ਮਾਪੇ ਪਛਤਾਉਂਦੇ ਹਨ ਕਿਉਂਕਿ ਨਾ ਤੇ ਪੰਘੂੜੇ ਲੱਗਣੇ ਚਾਹੀਦੇ ਨੇ ਇਹ ਕੇਵਲ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਬੁਰਬਾ ਹੈ ਇੱਥੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸ਼ਬਦ ਕੀਰਤਨ ਕੀਰਤਨ ਦਰਬਾਰ ਇਹ ਸ਼ਰੋਮਣੀ ਕਮੇਟੀ ਦਾ ਫਰਜ਼ ਬੰਦਾ ਹੈ ਕਿ ਵੱਡੀ ਪੱਧਰ ਦੇ ਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋਵੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਦੱਸਿਓ ਇਹ ਮਾਰਗੋ ਦੱਸੇ ਜਾਣ ਬੱਚਿਆਂ ਨੂੰ ਕਿ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਕਦੋਂ ਆਏ ਕਦੋਂ ਆਣ ਕੇ ਉਹਨਾਂ ਨੇ ਆਪਣੇ ਆਨੰਦ ਕਾਰਜ ਕਰਾਏ ਤੇ ਕਿਹੜੀ ਰਸਮਾਂ ਦੇ ਨਾਲ ਕਰਾਏ ਇਹ ਸਾਰਾ ਹੀ ਜਿਹੜਾ ਵਾ ਇਤਿਹਾਸ ਵਾ ਇਹ ਸ਼ਰੋਮਣੀ ਕਮੇਟੀ ਦਾ ਫਰਜ਼ ਬੰਦਾ ਹੈ ਪ੍ਰਚਾਰਕਾਂ ਦਾ ਫਰਜ਼ ਬੰਦਾ ਹੈ ਕਿ ਅੰਮ੍ਰਿਤ ਵਟਾੜੇ ਸ਼ਹਿਰ ਦੇ ਵਿੱਚ ਵੱਡੇ ਗੁਰਮਤ ਸਮਾਗਮ ਹੋਣ ਤੋਂ ਆਰੰਭ ਕਰਕੇ ਤੇ ਲੋਕਾਂ ਨੂੰ ਇਸ ਵੱਲ ਜ਼ਰੂਰ ਸਿੱਖੀ ਵੱਲ ਧਿਆਨ ਕਰਾਇਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਅੱਜ ਆਲ ਇੰਡੀਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਦੇ ਮੈਂਬਰ ਸਹਿਬਾਨ ਤੇ ਉਹਨਾਂ ਦੇ ਪ੍ਰਧਾਨ ਜੀ ਵੱਲੋਂ ਆ ਕੇ ਮੰਗ ਪੱਤਰ ਦਿੱਤਾ ਗਿਆ ਤੇ ਅਸੀਂ ਬਿਲਕੁਲ ਉਸ ਦੇ ਤਹਿਤ ਕੰਮ ਕਰਾਂਗੇ ਉਹ ਉਹਨਾਂ ਨੇ ਇਹ ਹੀ ਲਿਖਿਆ ਕਿ ਜਦੋਂ ਬਾਬਾ ਜੀ ਦੇ ਵਿਆਹ ਸਮਾਗਮ ਉਹ ਦ ਇਥੇ ਹੋਣਾ ਪਾਠ ਲੱਖ ਲੱਖਾਂ ਚ ਇਕੱਠ ਹੁੰਦਾ ਲੋਕਾਂ ਦਾ ਤੇ ਉਸ ਦਰਾਨ ਕੋਈ ਹੁੱਲੜਵਾਜੀ ਕੋਈ ਸ਼ਰਾਰਤੀ ਬੱਚੇ ਕਈ ਵਾਰ ਕੋਈ ਸ਼ਰਾਰਤ ਕਰ ਜਾਂਦੇ ਆ ਉਹਦਾ ਧਿਆਨ ਰੱਖਿਆ ਜਾਵੇ ਸ਼ਰਾਬ ਦੇ ਠੇਕਿਆਂ ਬਾਰੇ ਉਹਨਾਂ ਨੇ ਕਿਹਾ ਕਿ ਉਹ ਬੰਦ ਹੋਣੇ ਚਾਹੀਦੇ ਆ ਤਾਂ ਉਹ ਅਸੀਂ ਜੋ ਵੀ ਨਿਯਮ ਅਨੁਸਾਰ ਉਹ ਦੇਖ ਲੈਣੇ ਆ ਤੇ ਉਹਦਾ ਜੋ ਅਧਿਕਾਰੀਆਂ ਨੂੰ ਲਿਖ ਕੇ ਭਜਣਾ ਪਿਆ ਤਾਂ ਉਹ ਲਿਖ ਕੇ ਭੇਜ ਦਿੰਨੇ ਤੇ ਹਨ ਚੀਜ਼ਾਂ ਦਾ ਧਿਆਨ ਰੱਖਾਂਗੇ ਔਰ ਆਪਣੇ ਵੱਲੋਂ ਕਾਰਪੋਰੇਸ਼ਨ ਵੱਲੋਂ ਵੀ ਅਪੀਲ ਕਰਾਂਗੇ ਕਿ ਸਾਰਿਆਂ ਨੂੰ ਵੱਧ ਚੜ ਕੇ ਹਿੱਸਾ ਲੈਣਾ ਚਾਹੀਦਾ ਧਾਰਮਿਕ ਸਮਾਗਮ ਚ ਔਰ ਜੋ ਸਿੱਖਿਆ ਗੁਰੂ ਨਾਨਕ ਦੇਵ ਜੀ ਨੇ ਦਿੱਤੀ ਹੈ ਉਸ ਤੇ ਅਮਲ ਕਰਨਾ ਚਾਹੀਦਾ ਔਰ ਕੋਈ ਵੀ ਐਸਾ ਹੀ ਗੈਰ ਜ਼ਿੰਮੇਦਾਰਾਨਾ ਹਰਕਤ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸਮਾਜ ਦੇ ਕਿਸੇ ਵੀ ਬੰਦੇ ਨੂੰ ਕਿਸੇ ਵੀ ਵਿਅਕਤੀ ਨੂੰ ਤਕਲੀਫ ਹੋਵੇ ਜਾਂ ਪ੍ਰੋਬਲਮ ਸਾਡੇ 간 ਦੀ ਇਹ ਹੀ ਮੈਂ ਕਹਿਣਾ ਚਾਹੁੰਦਾ ਠੀਕ ਹੈ